ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ, ਫਰੀਦਕੋਟ ਤੋਂ ਸਾਦਕ ਰੋਡ ਦੇ ਉੱਤੇ ਸਥਿਤ ਆ ਮਿੱਤਰੋ ਪਿੰਡ ਮਹਿਮੂਆਣਾ। ਤੇ ਮਹਿਮੂਆਣੇ ਪਿੰਡ ਦੇ ਵਿੱਚ ਘਰੇਲੂ ਪਰਿਵਾਰ ਦੇ ਘਰ ਇੱਕ ਟੌਪ ਦੀ ਮਹਿ ਦੇ ਦਰਸ਼ਨ ਕਰਵਾਉਣ ਲੱਗਾ ਵਾਂ ਮਿੱਤਰੋ। ਜਿਹੜੇ ਭਰਾ ਚੰਗੇ ਦੁੱਧ ਦੀ ਮਹਿ ਲੱਭਦੇ ਫਿਰਦੇ ਆ, ਟਿਕਾਣੇ ਦੀ ਮਹਿ ਲੈਣੀ ਚਾਹੁੰਦੇ ਆ, ਤਾਂ ਫਿਰ ਇੱਕ ਵਾਰੀ ਇਹ ਮਹਿ ਦੇ ਦਰਸ਼ਨ ਜ਼ਰੂਰ ਕਰ ਲਿਓ। ਸਾਰੀਆਂ ਗੱਲਾਂ ਬਾਤਾਂ ਕਰਦੇ ਆ ਬਾਈ ਦੇ ਨਾਲ, ਕਿੰਨੇ ਦਿਨਾਂ ਦੀ ਸੂਈ ਆ, ਕਿੰਨੇ ਦੁੱਧ ਤੇ ਹੁਣ ਚੱਲਦੀ ਆ, ਕਿੰਨਾ ਦੁੱਧ ਦਿੰਦਾ ਮਗਰਲੇ ਸੂਏ ਦਾ ਸੀ। ਆਜੋ ਕਰੀਏ ਗੱਲਾਂ ਬਾਤਾਂ ਬਾਈ ਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਵਧੀਆ ਬਾਈ ਜੀ, ਵਧੀਆ ਬਾਈ, ਵਧੀਆ ਕਿਰਪਾ।
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ 'ਚ ਸਾਰੇ? ਠੀਕ ਹੈ ਬਾਈ।
ਹਾਂਜੀ ਵਧੀਆ ਬਾਈ।
ਅੱਛਾ ਵੱਡੇ ਬਾਈ, ਮੈਂ ਵੇਚਣੀ ਇੱਕ ਹਨਾ, ਪਹਿਲਾਂ ਇਹਦਾ ਸੂਆ ਕਿੰਨਵਾਂ ਵੀਰੇ?
ਹਾਂਜੀ ਬਾਈ, ਇਹ ਤੀਜੇ ਸੂਏ ਆ ਬਾਈ ਜੀ ਹੁਣ।
ਤੀਜੇ ਸੂਏ ਸੂਈ ਆ ਐਤਕੀ।
ਹਾਂਜੀ ਬਾਈ, ਅੱਜ ਤਿੰਨ ਦਿਨ ਹੋ ਗਏ ਬਾਈ ਸੂਈ ਨੂੰ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ ਬਾਈ? ਤਿੰਨਾਂ ਦਿਨਾਂ ਦੀ ਸੂਈ ਥੱਲੇ ਜਿਹੜਾ ਦੁੱਧ ਕੰਡੇ ਤੇ ਚੜਾਉਂਦੀ ਉਹ ਕਿੰਨਾ ਵਾ ਵੀਰੇ?
ਇਹ ਇਸ ਵਕਤ ਗਿਆਰਾਂ ਕਿੱਲੋ ਬੋਲਾ ਤਿਆਰ ਆ ਬਾਈ, ਰੈਡੀ ਹੈ ਬਾਈ।
ਐਨ ਬੋਲਾ ਜਿਹੜਾ ਰੈਡੀ ਆ ਹੈ। ਠੀਕ ਆ ਬਾਈ।
ਹਾਂ, ਕੱਟੀ ਆ ਮਗਰ ਬਾਈ।
ਕੱਟੀ ਮਗਰ ਆ ਗਈ ਵੀਰੇ। ਠੀਕ ਆ, ਇਹਦਾ ਟੀਕੇ ਟੂਕੇ ਦਾ ਕੋਈ ਪਤਾ ਕਿ ਨਹੀਂ?
ਨਹੀਂ, ਟੀਕੇ ਦਾ ਨਹੀਂ ਪਤਾ ਬਾਈ, ਸਰਕਾਰੀ ਦਾ, ਸਰਕਾਰੀ ਡਾਕਟਰ।
ਚੰਗੇ ਸੀਮੈਂਟ ਦੀ ਹੋਈ ਹੈ। ਠੀਕ ਆ ਬਾਈ।
ਚੰਗੇ ਸੀਮਨ ਦੀ, ਵਧੀਆ ਲੰਮੀ ਆ ਕੱਟੀ ਪੂਰੀ।
ਹਾਂ, ਲੰਮੀ ਲੰਮੀ ਵਾਕਿਆ ਤੇਰੀ ਗੱਲ ਵਾਂਗੂ ਇਹ ਮੰਨਣੀ ਪੈਣੀ, ਖੜਨੀ ਖੁੜਨੀ ਕੱਟੀ ਦੀ ਕਮਾਲ ਆ ਹਨਾ, ਅੰਗ ਉਂਗ ਡਾਢੇ ਚੰਗੇ ਆ, ਪਰ ਜਦੋਂ ਮਾਂ ਚੰਗੀ ਆ ਬਾਈ ਫਿਰ ਹਨਾ।
ਹਾਂਜੀ ਬਾਈ, ਹਾਂਜੀ ਹਾਂਜੀ ਬਾਈ,
ਅੱਛਾ ਪਿਛਲੇ ਸੂਏ ਕਿੰਨਾ ਦੁੱਧ ਦੇ ਗਈ ਸੀ ਬਾਈ ਤੇਰੇ ਕੋਲੇ?
ਇਹ ਪੰਦਰਾਂ ਸੋਲਾਂ ਲੀਟਰ ਦੁੱਧ ਦਿੱਤਾ ਬਾਈ।
ਪੰਦਰਾਂ ਕਿਲੋ ਮਤਲਬ ਖੁੱਲਾ ਡੁੱਲਾ ਦੁੱਧ ਚਵਾਈ ਗਈ ਆ।
ਹਾਂ ਹਾਂ ਬਾਈ,
ਕਿਆ ਮਿਲਕ ਕਿੰਨਾ ਟਾਈਮ ਗਈ ਸੀ ਇਹ ਮੰਨ?
ਇਹ ਲੰਮਾ ਸਮਾਂ ਹੀ ਮਿਲਦੀ, ਸੱਤ ਮਹੀਨੇ ਮਿਲਦੀ ਬਾਈ।
ਠੀਕ ਆ ਬਾਈ, ਓਕੇ।
ਹਾਂ ਹਾਂ, ਪੋਲੀ ਹੈ ਬਾਈ, ਚੋਣ ਚਾਂ ਕੋਈ ਚੋਲੇ ਬਾਈ, ਕੋਈ ਚੋਲੇ
ਅੱਛਾ ਚੋਣ ਚਾਣ ਚੰਗਾ ਲੱਗਾ ਬਾਈ? ਠੀਕ ਆ ਵੀ, ਬੁੜੀ ਚੋਲੇ ਬੰਦਾ ਚੋਲੇ ਕੋਈ ਚੱਕਰ ਤਾਂ ਨਹੀਂ। ਮੰਨ ਲਾ ਇੱਕ ਪਾਸੇ ਥੱਲੋਂ ਥਣ ਜੇ ਚੱਕਦੀ ਜਿਵੇਂ ਇੱਕ ਪਾਸੇ ਦੁੱਧ ਤਾਂ ਨਹੀਂ ਫਰਕ, ਜਮਾਂਦਰੂ ਹੀ ਆ ਉਹ।
ਨਹੀਂ, ਨਹੀਂ ਦੁੱਧ ਦਾ ਕੋਈ ਫਰਕ ਨਹੀਂ ਬਾਈ, ਨਹੀਂ ਜਮਾਂਦਰੂ ਹੀ ਹੈ ਬਾਈ ਉਹ।
ਠੀਕ ਆ ਬਾਈ, ਠੀਕ ਆ, ਆ ਜਾਂਦਾ ਮਈਆਂ ਦੇ ਵਿੱਚ।
ਹਾਂ ਹਾਂ, ਇੱਕ ਲੱਖ ਸੱਤਰ ਹਜ਼ਾਰ ਰੁਪਈਆ ਬਾਈ।
ਅੱਛਾ ਰੇਟ ਕੀ ਰੱਖਿਆ ਵੱਡੇ ਬਾਈ ਇਹਦਾ? ਠੀਕ ਆ ਵੀਰੇ, ਮਾਣ ਤਾਣ ਵਿੱਚੋਂ ਥੋੜਾ ਬਹੁਤਾ।
ਕੋਈ ਨਹੀਂ, ਆਉਣ ਤੇ ਮਾਨ ਤਾਨ ਕਰ ਦਿਆਂਗੇ ਬਾਈ।
ਠੀਕ ਆ, ਤੋਰੀ ਵੀਰੇ ਕੱਢੀ ਬਾਹਰ ਨੂੰ, ਤੋਰੀ ਭਰਾ ਨੂੰ। ਲੈ ਵੀ ਮਿੱਤਰੋ, ਦੁੱਧ ਦਊਗੀ ਮੈਂ ਸਤਾਰਾਂ ਕਿੱਲੋ, ਸੋਲਾਂ ਕਿੱਲੋ, ਸਤਾਰਾਂ ਕਿੱਲੋ ਦੁੱਧ ਖੁੱਲਾ ਡੁੱਲਾ ਪੀਕ ਲੈਵਲ। ਮੈਂ ਇਹਦਾ ਬੁੱਤ ਵੇਖੋ ਤੁਸੀਂ ਕਿੱਡਾ ਚੰਗਾ ਵਾ, ਕਾਠੀ ਦੀ ਮੈਂ ਬਹੁਤ ਡਬਲ ਆ ਮਿੱਤਰੋ, ਬੇਲ ਦੇ ਵਿੱਚ ਮੋਹ ਬਹੁਤ ਚੰਗੀ ਆ। ਕਹਿਣ ਤੋਂ ਭਾਵ ਹਰਿਆਣੇ ਵਾਲੀਆਂ ਮਈਆਂ ਦੇ ਨਾਲ ਖਹਿੰਦੀ ਮੈਂ ਆ ਮਿੱਤਰੋ ਕਰਮ ਵਾਲੀ। ਤੁਸੀਂ ਆਪ ਵੀ ਆ ਕੇ ਅੰਦਾਜ਼ਾ ਲਾਇਆ ਜੇ, ਕਿਤੇ ਮੇਰੇ ਤੇ ਨਾ ਰਹਿ ਜਾ ਜੇ, ਤੁਹਾਨੂੰ ਮੈਂ ਵੀ ਦੱਸੂਗੀ ਕਿ ਮੈਨੂੰ ਜਿੰਨਾ ਪਾਲੋਗੇ ਓਨਾ ਹੀ ਥੱਲੋਂ ਚੋਲੋਗੇ। ਬਰੀਕ ਚਮੜੀ ਦੇ ਵਿੱਚ ਲੇਵੇ ਵਾਲੇ ਪੱਖ ਤੋਂ ਮਜ਼ਬੂਤ ਬਹੁਤ ਆ, ਲੇਵਾ ਪਿਛਾਂ ਨੂੰ ਅਗਾਂ ਨੂੰ ਇੱਕੋ ਜਿਹੀ ਗਾੜੀ ਪਛਾੜੀ ਮਿੱਤਰੋ। ਮੈਂ ਦੀ ਲੰਬਾਈ ਲੇਵੇ ਬਹੁਤ ਚੰਗੀ ਲੰਬਾਈ ਉਚਾਈ ਆ ਕਰਮ ਵਾਲੀ ਦੀ ਲੇਵੇ ਦੀ। ਹੁਣ ਲੈ ਵੀ ਦੀਪ ਸਿੰਘ ਕੈਮਰਾ ਕਿਹਨਾਂ ਦੀ ਲੇਵੇ ਤੇ ਕਰਦੇ ਫੋਕਸ, ਸੂਲ ਵਾਲੇ ਪਾਸੇ ਤੋਂ ਲੇਵੇ ਨੂੰ ਦੇਖਣ ਲੱਗ ਜੋ, ਥੱਲੇ ਨੂੰ ਲੇਵੇ ਨੂੰ ਨਿਗਾਹ ਮਾਰਨ ਲੱਗ ਜੋ। ਲੇਵੇ ਦੀ ਲੰਬਾਈ ਆ ਜਿਹੜੀ ਉਹ ਧੁੰਨੀ ਦੇ ਬਿਲਕੁਲ ਬਰਾਬਰ ਆ ਕੇ ਟਿਕਦੀ ਆ। ਤੇ ਜਿੱਥੋਂ ਧੁੰਨੀ ਦੇ ਜਿਹੜੀ ਮਿੱਤਰੋ ਆਪਾਂ ਸ਼ੁਰੂ ਕਹਿੰਦੇ ਹੁੰਦੇ ਲਿਬਾਸ ਸ਼ੁਰੂ ਹੁੰਦਾ ਉਹ ਚੀਜ਼ ਪਾਸਾ ਜ਼ਰੂਰ ਮੈਨੂੰ ਹੈਗਾ ਵੀਹ ਤੀਹ ਪੈਸੇ। ਮੈਂ ਦੁੱਧੋਂ ਬਹੁਤ ਖਰੀ ਹੋਊਗੀ, ਕਿਉਂਕਿ ਮੈਂ ਦਾ ਜਿਹੜਾ ਮਿੱਤਰੋ ਅਗਲਾ ਪਾਊ ਆ ਬਹੁਤ ਛੋਟਾ ਪਾਊ ਆ, ਇਹ ਗੱਲ ਨੋਟ ਕਰਕੇ ਰੱਖਿਆ ਜੇ, ਇਹ ਨਿਸ਼ਾਨੀਆਂ ਹੁੰਦੀਆਂ ਦੁੱਧ ਵਾਲੀ ਮਹਿੰ ਦੀਆਂ। ਲੈ ਵੀ ਲੇਵੇ ਤੇ ਨਾੜਾ ਜ਼ਰੂਰ ਦਿਖਾ ਦੀ ਕੇਰਾਂ ਦੀ ਦੀਪ ਸਿੰਘ ਦੇ ਲੇਵੇ ਦੀਆਂ ਨਾੜਾਂ ਤੁਸੀਂ ਆਪ ਦੇਖ ਲਓ ਵੀਰੇ। ਖੜੀ ਅੱਗੇ ਮੜਾ, ਮੈਂ ਥੋੜਾ ਡਰਦੀ ਆ ਸਾਡੇ ਤੋਂ। ਹਾਂ ਆ ਵੇਖੋ ਹੁਣ ਕੇਰਾਂ ਦੀ ਬਾਈ, ਪਰਲੇ ਪਾਸੇ ਵੀ ਮਾਰਦੇ ਭਾਵਾਂ ਦੀ। ਓਕੇ ਦੀ ਰਿਪੋਰਟ ਆ, ਚਾਰੇ ਪਾਸਿਆਂ ਤੋਂ ਲੇਵਾ ਕੋਈ ਆਨਲਾਈਨ। ਲੈ ਵੀਰੇ ਧਾਰਾ ਮਰਾ ਲੂਗੀ ਬੱਚਾ ਛੱਡ ਦਈਏ ਤਾਂ ਛੱਡੀ ਫਿਰ ਕੇਰਾਂ ਦੀ ਕੱਟੀ ਫੇਰ ਹੀ ਰੇਟ ਆ ਸਾਰੀ ਕਰਦੇ ਜਾਣਕਾਰੀ।
ਹਾਂ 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 ਮੰਮੀ ਨੂੰ ਮਾਰਵਾ ਜਾ ਬਾਈ।
ਕਿਊ ਸੀ ਕਰ ਲਾ। ਲੈ ਵੀ ਮਿੱਤਰੋ, ਚੋਣ ਚਾਣ ਵੀ ਵੇਖ ਲਓ, ਮਾਤਾ ਨੇ ਪੀੜੀ ਡਾ ਕੇ ਚੋਣੀ ਸ਼ੁਰੂ ਕਰਤੀ ਆ। ਮੈਂ ਚੋਣ ਚਾਣ ਦੇ ਵਿੱਚ ਓਕੇ ਦੀ ਰਿਪੋਰਟ ਆ ਜਾਵਾ, ਠੰਡੀ ਸੀਲ ਆ ਪੂਰੀ ਮਿੱਤਰੋ।
ਦੂਜਿਆਂ ਥਣਾਂ ਦੀਆਂ ਧਾਰਾਂ ਮਾਰ।
ਹਾਂ, ਦੂਜੇ ਥਾਂ ਤੇ ਹੀ ਮਾਰ ਦੋ ਮਾਤਾ ਦੋ ਦੋ ਧਾਰਾਂ। ਬਸ ਠੀਕ ਆ। ਲੈ ਵੀ ਮਿੱਤਰੋ, ਰੇਟ ਇਹਦਾ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਵਾ। ਪਿੰਡ ਮਹਿਮੂਆਣਾ, ਜ਼ਿਲ੍ਹਾ ਫਰੀਦਕੋਟ, ਫਰੀਦਕੋਟ ਤੋਂ ਸਾਦਿਕ ਰੋਡ ਦੇ ਉੱਤੇ ਸਥਿਤ ਆ। ਵੀਰੇ, ਨੰਬਰ ਕਿੰਨਾ ਆ ਗਿਆ ਆਪਣਾ ਬਾਈ?
ਪਚਾਨਵੇਂ ਤਿੰਨ ਸੌ ਛੇ ਤੇਈ ਛੇ ਉਣਹੱਤਰ ਬਾਈ।
ਪਚਾਨਵੇਂ ਤਿੰਨ ਸੌ ਛੇ ਛੇ ਤੇਈ ਛੇ ਉਣਹੱਤਰ, ਪਚਾਨਵੇਂ ਤਿੰਨ ਸੌ ਛੇ ਤੇਈ ਛੇ ਉਣਹੱਤਰ, ਹਨਾ?
ਤੇਈ ਛੇ ਉਣਹੱਤਰ। ਨਾ ਇੱਕ ਉਣਹੱਤਰ, ਹਾਂ।
ਇਸ ਨੰਬਰ ਤੇ ਕਰਨੀ ਹੈ ਤੁਸੀਂ।
ਇੱਕ ਹੋਰ ਨੰਬਰ ਲੈ ਲਓ ਬਾਈ, ਚੁਰਾਨਵੇਂ ਛੇ ਸੌ ਚਾਲੀ ਸਤੱਤਰ ਅੱਠ ਸੌ ਅਠਵੰਜਾ।
ਹਾਂਜੀ, ਦੱਸ ਦਿਓ ਵੀਰੇ ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਚਾਲੀ ਸਤੱਤਰ ਅੱਠ ਸੌ ਅਠਵੰਜਾ।
ਠੀਕ ਹੈ ਜੀ, ਇਸ ਨੰਬਰ ਤੇ ਕਰ ਲਓ ਰਾਬਤਾ ਕਾਇਮ। ਧੰਨਵਾਦ।